ਮੈਂ ਬਲਜਿੰਦਰ ਸਿੰਘ, ਪਿ੍ਰੰਸੀਪਲ ਮਲਾਵੀ ਦੇਵੀ ਦਯਾਨੰਦ ਮਾਡਲ ਸਕੂਲ nakodar ਤੋਂ। ਮੈਂ ਸਾਰੇ nakodar ਵਾਸੀਆਂ ਨੂੰ ਦੀਵਾਲੀ ਦੀ, ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਵਧਾਈ ਦਿੰਦਾ। ਜਿੱਥੇ ਅਸੀਂ ਦੀਵਾਲੀ ਤੇ ਰੋਸ਼ਨੀ ਕਰਦੇ ਹਾਂ, ਉਹਦਾ ਇੱਕ ਮਕਸਦ ਵੀ ਹੈ ਕਿ ਅਸੀਂ ਲੋਕਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਉਣੀਆਂ, ਇੱਕ ਰੋਸ਼ਨੀ ਲੈ ਕੇ ਆਉਣੀ। ਪਟਾਕੇ, ਮਠਾਈਆਂ ਵੰਡੀਆਂ ਜਾਂਦੀਆਂ, ਮਗਰ ਉਸ ਦਾ ਇੱਕ ਮਕਸਦ ਵੀ ਹੈ ਕਿ ਜਿਹੜੀ ਸਾਡੇ ਅੰਦਰ ਇੱਕ ਈਗੋ ਹੈ, ਉਸ ਨੂੰ ਵੀ ਜਲਾਉਣ ਦੀ ਲੋੜ ਹੈਗੀ ਹੈ। ਅੱਜ ਜਿਸ ਪਾਸੇ ਸੁਸਾਇਟੀ ਜਾ ਰਹੀ ਹੈ, ਉਸ ਵੇਲੇ ਉਸ ਪਾਸੇ ਸਾਨੂੰ ਬਹੁਤ ਜ਼ਰੂਰੀ ਹੈ ਕਿ ਵੀ ਸਾਨੂੰ ਇਨਵਾਇਰਨਮੈਂਟ ਤੇ ਪੂਰਾ ਕੰਟਰੋਲ ਕਰਨ ਦੀ ਲੋੜ ਹੈ। ਤਾਂ ਤੇ ਅਸਰ ਹੋ ਰਿਹਾ ਹੈ। ਅਗਰ ਇੱਕ ਤਿਉਹਾਰ ਜਿਹੜਾ ਸਾਡੇ ਕਲਚਰ ਨੂੰ, ਸਾਡੇ ਰਿਲੀਜੀਅਸ ਸੈਂਟੀਮੈਂਟਸ ਨੂੰ ਟੱਚ ਕਰਦਾ ਹੈ, ਉਸ ਨੂੰ ਵੀ ਧਿਆਨ ਦੇ ਰੱਖਦੇ ਹੋਏ ਸਾਨੂੰ ਇੱਕ ਖੁਸ਼ੀਆਂ ਭਰੀ ਤਿਉਹਾਰ ਮਨਾਉਣਾ ਚਾਹੀਦਾ ਹੈ। ਤੇ ਮੈਂ ਸਾਰੇ ਨਾਗਰਿਕ ਵਾਸੀਆਂ ਨੂੰ nakodar ਦੇ ਮੈਂ ਦੀਵਾਲੀ ਦੀ, ਬੰਦੀ ਛੋੜ ਦਿਵਸ ਦੀ ਤੇ ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਡੇ ਸਾਰਿਆਂ ਦੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰਿਆ ਇਹ ਤਿਉਹਾਰ ਆਵੇ। ਧੰਨਵਾਦ।